ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਅਕਾਲੀ ਦਲ ਬਾਦਲ ਬਾਰੇ। ਜਦੋਂ ਦਾ ਪ੍ਰਕਾਸ਼ ਬਾਦਲ ਇਸ ਦੁਨੀਆ ਤੋਂ ਚੱਲਿਆ ਗਿਆ, ਉਸ ਦਿਨ ਤੋਂ ਪਾਰਟੀ ਦੇ ਵਿੱਚ ਘਸਮਾਨ ਪਿਆ ਪਿਆ, ਭਾਵ ਕਿ ਖੇਰੂ ਖੇਰੂ ਹੋਈ ਪਈ ਆ ਪਾਰਟੀ। ਬੇਸ਼ੱਕ ਬਾਦਲ ਜਾਂਦੀ ਜਾਂਦੀ ਵਾਰ ਦਾ ਜਿਹੜਾ ਕਿ ਪੰਜ ਵਾਰੀ ਮੁੱਖ ਮੰਤਰੀ ਰਿਹਾ ਸੀ, ਉਹ ਆਪਣੀ ਹਾਰ ਲੈ ਕੇ ਨਾਲ ਵਗ ਗਿਆ ਜਾਂਦੀ ਵਾਰ। ਪਰ ਇਹ ਸੁਖਬੀਰ ਬਾਦਲ ਨੇ ਕਦੇ ਸੋਚਿਆ ਨਹੀਂ ਸੀ ਕਿ ਸਾਡੇ ਨਾਲ ਇੰਜ ਹੋਵੇਗਾ, ਨਾ ਹੀ ਕਦੇ ਵੱਡੇ ਬਾਦਲ ਨੇ ਸੋਚਿਆ ਹੋਣਾ। ਪਰ ਹੁਣ ਉਸ ਤੋਂ ਬਾਅਦ ਜਿਹੜਾ ਜੰਗ ਦਾ ਮਾਹੌਲ ਇੱਕ ਅਕਾਲੀ ਦਲ ਦੇ ਵਿੱਚ ਬਣ ਰਿਹਾ। ਇੱਕ ਰੁੱਸ ਜਾਂਦਾ, ਦੂਜਾ ਭੱਜ ਜਾਂਦਾ, ਦੂਜਾ ਰੁੱਸ ਜਾਂਦਾ, ਤੀਜਾ ਆ ਜਾਂਦਾ, ਤੀਜਾ ਰੁੱਸ ਜਾਂਦਾ, ਪੰਜਵਾਂ ਭੱਜ ਜਾਂਦਾ। ਹੁਣ ਸੁਖਬੀਰ ਬਾਦਲ ਦਾ ਤਾਂ ਆਪ ਇਸ ਗੱਲ ਨੂੰ ਲੈ ਕੇ ਦਿਮਾਗ ਹੱਲਿਆ ਪਿਆ ਕਿ ਯਾਰ ਮੈਂ ਕਿਹਨੂੰ ਬੁਲਾਵਾਂ, ਕਿਹਨੂੰ ਛੱਡਾਂ, ਕਿਹਦੀ ਮੈਂ ਮਿੰਨਤਦਾਰੀ ਕਰਾਂ। ਪਹਿਲਾਂ ਤਾਂ ਕੈਰੋਂ ਪਰਿਵਾਰ ਜਿਹੜਾ ਉਹ ਪਾਰਟੀ ਚੋਂ ਕੱਢ ਦਿੱਤਾ, ਹਰਚਰਨ ਬੈਂਸ ਆ ਉਹ ਭੱਜ ਗਿਆ, ਚਰਨਜੀਤ ਸਿੰਘ ਬਰਾੜ ਆ ਜਿਹੜਾ ਉਹਦੀ ਤੇ ਬੰਟੀ ਰਮਾਣੇ ਦੀ ਜੰਗ ਛਿੜੀ ਹੋਈ ਆ, ਤੇ ਉਧਰੋਂ ਜਿਹੜਾ ਇਹਨਾਂ ਦਾ ਬਹੁਤ ਲੰਮੇ ਸਮੇਂ ਤੋਂ ਜਿਹੜਾ ਸਾਥ ਦੇ ਰਿਹਾ ਸੀ ਮਲੂਕਾ ਪਰਿਵਾਰ, ਸਿਕੰਦਰ ਸਿੰਘ ਮਲੂਕਾ, ਉਹ ਭੱਜ ਗਿਆ, ਤੇ ਪੰਜ ਸੱਤ ਜਾਣੇ ਹੋਰ ਨੇ, ਉਹ ਵੀ ਫਰਾਰ ਹੋਣ ਨੂੰ ਤਿਆਰ ਨੇ। ਹੁਣ ਕਹਿਣ ਦਾ ਭਾਵ ਕਿ ਬੰਟੀ ਰਮਾਣੇ ਤੇ ਜਿਹੜਾ ਚਰਨਜੀਤ ਬਰਾੜ ਦਾ ਇੱਕ ਪੇਚਾ ਪੈ ਗਿਆ। ਹੁਣ ਉਸ ਪੇਚੇ ਨੂੰ ਲੈ ਕੇ ਫਿਕਰਮੰਦ ਆ ਸੁਖਬੀਰ ਬਾਦਲ ਆ। ਹੁਣ ਜਿਮਣੀ ਚੋਣ ਵੀ ਹੋਣੀ ਆ ਪੰਜ ਥਾਈਂ, ਪਰ ਉਸ ਤੋਂ ਪਹਿਲਾਂ ਜਿਹੜਾ ਬਾਦਲ ਪਰਿਵਾਰ ਦੇ ਵਿੱਚ ਇੱਕ ਘਸਮਾਨ ਛਿੜ ਗਿਆ, ਪਾਰਟੀ ਵਿੱਚ ਵੀ ਛਿੜ ਗਿਆ, ਬਾਦਲ ਪਰਿਵਾਰ ਦੇ ਵਿੱਚ ਵੀ ਛਿੜ ਗਿਆ। ਹੁਣ ਜੇਕਰ ਸੁਖਬੀਰ ਬਾਦਲ ਬੰਟੀ ਰਮਾਣੇ ਨੂੰ ਬੁਲਾਉਂਦਾ ਤਾਂ ਚਰਨਜੀਤ ਬਰਾੜ ਆ ਜਿਹੜਾ ਉਹ ਗੁੱਸੇ ਹੁੰਦਾ, ਜੇ ਚਰਨਜੀਤ ਨੂੰ ਉਹ ਕਰਦਾ ਉਹ ਗੁੱਸੇ ਹੁੰਦਾ, ਇੱਕ ਜਾਣਾ ਨਾ ਪਾਰਟੀ ਚੋਂ ਜਾਊ ਜਾਊਗਾ। ਚਰਨਜੀਤ ਬਰਾੜ ਨੇ ਬੇਸ਼ੱਕ ਪਾਰਟੀ 'ਤੇ ਇਲਜ਼ਾਮ ਲਾਏ ਨੇ, ਉਹਨੇ ਕਿਹਾ ਕਿ ਮੈਂ ਪਾਰਟੀ ਦਾ ਵਫਾਦਾਰ ਸਿਪਾਹੀ ਰਿਹਾ, ਬਹੁਤ ਟਾਈਮ ਤੋਂ ਜਿਹੜਾ ਕਿ ਮੈਂ ਖੜ੍ਹਾ ਰਿਹਾ, ਮੈਨੂੰ ਦੋ ਸਾਲ ਤੱਕ ਸੁਖਬੀਰ ਬਾਦਲ ਨੇ ਬੁਲਾਇਆ ਨਹੀਂ, ਮੈਂ ਫੇਰ ਵੀ ਚੁੱਪ ਰਿਹਾ। ਪਰ ਹੁਣ ਇਹਨਾਂ ਦੀ ਦੂਸ਼ਣਬਾਜ਼ੀ ਇੰਨੀ ਵੱਧ ਗਈ ਤੇ ਚਰਨਜੀਤ ਜਿਹੜਾ ਬਰਾੜ ਆ ਉਹ ਕਹਿੰਦਾ ਜੀ ਕਰਦਾ ਮੇਰਾ, ਕਹਿੰਦਾ ਮੈਂ ਇਹਦੇ ਸਿਰ 'ਚ ਹਥੌੜਾ ਮਾਰਾਂ ਬੰਟੀ ਰਮਾਣੇ ਦੇ। ਉੱਧਰੋਂ ਬੰਟੀ ਰਮਾਣਾ ਕਹਿੰਦਾ ਇਹ ਬੇਤੁਕੀਆਂ ਗੱਲਾਂ ਕਰਦਾ, ਕਹਿੰਦਾ ਇਹਦਾ ਪਾਗਲ ਹੋ ਗਿਆ, ਹੱਲਿਆ ਫਿਰਦਾ ਗਾ। ਜੇ ਸੁਖਬੀਰ ਬਾਦਲ ਨੂੰ ਕੋਈ ਬੁਲਾਉਂਦਾ ਗਾ, ਸੁਖਬੀਰ ਬਾਦਲ ਭੱਜ ਕੇ ਪੈ ਜਾਂਦਾ ਅੱਗੋਂ। ਕਿ ਜਾਣੀ ਕਿ ਅਕਾਲੀ ਦਲ ਦੇ ਵਿੱਚ ਖਾਸੀ ਖੜੋਚ ਆ ਚੁੱਕੀ ਆ।
ਜਿਹਨੂੰ ਆਪਾਂ ਕਹਿ ਦਈਏ ਕਿ ਇਹ ਪਾਰਟੀ ਲਗਭਗ ਖਿੰਡਣ ਦੇ ਕਿਨਾਰੇ ਆ। ਲੋਕਾਂ ਦਾ ਕਈਆਂ ਕਈਆਂ ਦਾ ਕਹਿਣਾ ਗਾ ਕਿ ਜਿਹੜੀ ਹਰਸਿਮਰਤ ਨੇ, ਬੀਬਾ ਹਰਸਿਮਰਤ ਕੌਰ ਨੇ ਇੱਕ ਸਹੁੰ ਖਾਧੀ ਸੀ ਕਿ ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਤੇ ਸਿਆਸਤ ਕੀਤੀ ਹੋਵੇ ਜਾਂ ਉਹਦੀ ਬੇਅਦਬੀ ਕਰਾਈ ਹੋਵੇ ਤਾਂ ਉਹਦੀ ਕੱਖ ਨਾ ਰਹੇ। ਲੋਕਾਂ ਦਾ ਇਹ ਮੰਨਣਾ ਕਿ ਬੀਬਾ ਦੀ ਅਰਦਾਸ ਬਿਲਕੁਲ ਰੱਬ ਨੇ ਨੇੜੇ ਹੋ ਕੇ ਸੁਣ ਲਈ। ਜਿਸ ਤਰ੍ਹਾਂ ਬੀਬਾ ਨੇ ਕਿਹਾ ਸੀ ਕਿ ਉਹਦਾ ਕੱਖ ਨਾ ਰਹੇ, ਕਹਿੰਦੇ ਹੁਣ ਇਹਦਾ ਪਾਰਟੀ ਦਾ ਉਹ ਹਾਲ ਹੋ ਗਿਆ, ਹੁਣ ਕਹਿੰਦੇ ਇਹਨਾਂ ਦਾ ਕੱਖ ਰਹਿਣਾ ਵੀ ਨਹੀਂ। ਕਹਿੰਦੇ ਵੈਸੇ ਤਾਂ ਹੁਣ ਇੱਕ ਸੀਟ ਆਈ ਆ ਕਹਿੰਦੇ ਤੇਰਾਂ ਦੇ ਵਿੱਚੋਂ, ਇਹ ਕੱਖ ਰਹਿਣ ਤੋਂ ਕੋਈ ਕਹਿੰਦੇ ਘੱਟ ਨਹੀਂ। ਤੇ ਬਾਕੀ ਜਿਹੜਾ ਹੁਣ ਘਸਮਾਨ ਸਿੱਟ ਗਿਆ, ਇਹਨੂੰ ਐਂ ਲੱਗਦਾ ਕਿ ਜ਼ੀਰੋ ਜ਼ੀਰੋ ਆਊਗੀ। ਕਾਂਗਰਸ ਦਾ ਵੀ ਪੱਤਾ ਸਾਫ਼ ਹੀ ਸਮਝੋ, ਬੇਸ਼ੱਕ ਐਤਕੀ ਕਾਂਗਰਸ ਛੇ ਸੱਤ ਸੀਟਾਂ ਲੈ ਗਈ, ਪਰ ਲੱਗਦਾ ਨਹੀਂ ਕਿ ਅਗਲੀ ਵਾਰ ਉਹ ਵੀ ਲੈ ਕੇ ਜਾਊਗੀ, ਕਿਉਂਕਿ ਅਕਾਲੀ ਦਲ ਦੇ ਵਿੱਚ ਜਿਹੜਾ ਘਸਮਾਨ ਛਿੜਿਆ ਪਿਆ ਗਾ, ਇਹਦਾ ਤਾਂ ਹੁਣ ਰੱਬ ਹੀ ਰਾਖਾ ਗਾ। ਇੱਕ ਰੁੱਸ ਜਾਂਦਾ ਗਾ, ਜਿਸ ਤਰ੍ਹਾਂ ਆਪਾਂ ਕਹਿੰਦੇ ਹੁੰਦੇ ਆ ਪੇਕੇ ਵਾਲੀ ਬਹੂ ਵਾਂਗੂ, ਦੂਜਾ ਮਨਾ ਲਿਆਉਂਦਾ ਗਾ, ਦੂਜਾ ਰੁੱਸ ਜਾਂਦਾ, ਤੀਜਾ ਨੂੰ ਮਨਾਉਣ ਜਾਂਦੇ ਨੇ, ਉਹ ਰੁੱਸ ਕੇ ਭੱਜ ਜਾਂਦਾ, ਆਉਂਦੇ ਨੂੰ ਕੋਈ ਹੋਰ ਰੁੱਸ ਕੇ ਭੱਜ ਜਾਂਦਾ। ਇਹਨਾਂ ਦਾ ਤਾਂ ਖੇਡਣਾ ਜਿਹਾ ਖਿੰਡ ਗਿਆ ਲੱਗਦਾ ਹੁਣ ਮੈਨੂੰ। ਪਤਾ ਨਹੀਂ ਕੋਈ ਅੱਗੇ ਬੀਬੀ ਬਾਦਲ ਹੁੰਦੀ ਸੀ ਵੱਡੀ, ਸੁਖਬੀਰ ਬਾਦਲ ਦੀ ਮਾਤਾ ਜੀ, ਉਹ ਨੂਰ ਮਹਿਲ ਕੋਲੇ ਜਾਂਦੀ ਹੁੰਦੀ ਸੀ। ਆਸੂਤੋਸ਼ ਭਨਿਆਰਾ ਵਾਲਾ ਜਾਂ ਆਸੂਤੋਸ਼, ਮਾਫ ਕਰਨਾ, ਭਨਿਆਰਾ ਨਿਕਲ ਗਿਆ, ਭਨਿਆਰਾ ਵਾਲਾ ਬਿੱਜੂ ਤਾਂ ਮਰ ਗਿਆ, ਇਹ ਵੀ ਮਰਿਆ ਪਿਆ, ਦਸ ਸਾਲਾਂ ਦਾ ਫਰਿੱਜ 'ਚ ਲਾਇਆ ਪਿਆ। ਇਹ ਨੂਰ ਮਹਿਲ ਤੇ ਜਾਂਦੀ ਹੁੰਦੀ ਸੀ, ਕਹਿੰਦੇ ਉਦੋਂ ਨੂਰ ਮਹਿਲ ਇਹ 'ਤੇ ਕਿਰਪਾ ਕਰ ਦਿੰਦਾ ਸੀ ਮਾੜੀਆਂ ਮੋਟੀਆਂ, ਕਹਿੰਦੇ ਇਸ ਕਰਕੇ ਇਹਨਾਂ ਨੂੰ ਸੀਟਾਂ ਮਿਲਦੀਆਂ ਸੀ। ਲੋਕਾਂ ਦਾ ਕਹਿਣਾ ਗਾ, ਇਹ ਮੇਰਾ ਨਹੀਂ, ਲੋਕਾਂ ਦੇ ਸਵਾਲ ਨੇ, ਲੋਕਾਂ ਦੇ ਕਮੈਂਟ ਆਉਂਦੇ ਨੇ, ਜਿਹੜੇ ਉਹ ਕਮੈਂਟ ਆਉਂਦੇ, ਲੋਕਾਂ ਦੇ ਸਵਾਲ ਆਉਂਦੇ ਨੇ, ਅਸੀਂ ਤੁਹਾਡੇ ਤੱਕ ਰੱਖ ਦਿੰਦੇ ਹਾਂ। ਜਿਹੜੀ ਭਾਸ਼ਾ ਵਿੱਚ ਲੋਕ ਬੋਲਦੇ ਆ ਉਹੀ ਭਾਸ਼ਾ, ਬੇਸ਼ੱਕ ਅਸੀਂ ਉਨੀ ਭਾਸ਼ਾ ਨਹੀਂ ਬੋਲ ਸਕਦੇ ਮੰਦੀ, ਪਰ ਅਸੀਂ ਸੱਚ ਜਿਹਾ ਬੋਲ ਦਿੰਦੇ ਹਾਂ ਉਨਾ ਕੁ ਜਿੰਨਾ ਕੁ ਉਹ ਲੋਕ ਬੋਲਦੇ ਨੇ। ਕਹਿੰਦੇ ਆ ਵੀ ਹੁਣ ਆਸੂ ਬਿਨਾਂ, ਆਸੂਤੋਸ਼ ਵਾਲਾ ਜਿਹੜਾ ਅੱਗੇ ਚੱਕਰ ਚੱਲਦਾ ਸੀ, ਹੁਣ ਆਸੂਤੋਸ਼ ਵੀ ਮਰ ਮਰ ਗਿਆ, ਕਹਿੰਦੇ ਵੱਡਾ ਬਾਦਲ ਵੀ ਨਾਲ ਲੈ ਗਿਆ ਸਭ ਕੁਛ। ਹੁਣ ਤਾਂ ਕਹਿੰਦੇ ਫੁੰਝਾ ਜਿਹਾ ਫਿਰ ਗਿਆ। ਹੁਣ ਤਾਂ ਸੁਖਬੀਰ ਬਾਦਲ ਕਹਿੰਦਾ ਸੀ, ਕਹਿੰਦਾ ਸਾਡੀ ਗੱਡੀ ਤਾਂ ਲੀਹ ਤੇ ਚੜ੍ਹਦੀ ਸੀ, ਕਹਿੰਦਾ ਐਨ ਮੌਕੇ ਉੱਤੇ ਕਹਿੰਦਾ ਝਾੜੂ ਵਾਲਿਆਂ ਨੇ ਗੰਦ ਪਾਤਾ। ਹੁਣ ਸੁਖਬੀਰ ਬਾਦਲ ਤਾਂ ਰਹਿ ਗਿਆ ਇਕੱਲਾ। ਹੁਣ ਇੱਕ ਜਾਣਾ ਇਕੱਲਾ ਰਹਿ ਜੇ ਪਰਿਵਾਰ ਦੇ ਵਿੱਚੋਂ ਜਾਂ ਪਾਰਟੀ ਦੇ ਵਿੱਚੋਂ, ਉਸ ਨੂੰ ਮਨਾਉਣੇ ਯਾਰ ਮਿੱਤਰ ਬੇਲੀ ਬਹੁਤ ਔਖੇ ਨੇ। ਕਿਉਂ ਹੋ ਵਾਲੇ ਗਏ ਨੇ। ਉਹ ਕਹਿੰਦਾ ਮੈਂ ਪ੍ਰਧਾਨ ਹੋਵਾਂ, ਉਹ ਕਹਿੰਦਾ ਮੈਂ ਚੇਅਰਮੈਨ ਹੋਵਾਂ, ਉਹ ਕਹਿੰਦਾ ਮੈਂ ਮੁੱਖ ਮੰਤਰੀ ਹੋਵਾਂ। ਹੁਣ ਸਾਰਿਆਂ ਦਾ ਆਪੋ ਧਾਪ ਜਿਹੜਾ ਇਹ ਕੰਮ ਹੋਇਆ ਪਿਆ ਗਾ, ਪਾਰਟੀ ਦੇ ਵਿਸ਼ੇ ਤੋਂ ਜਿਹੜਾ ਕਹਿ ਦਈਏ ਆਪਾਂ ਇਹ ਬਾਹਰ ਹੋ ਗਿਆ ਕੰਮ। ਹੁਣ ਹੁਣ ਸੁਖਬੀਰ ਬਾਦਲ ਤਾਂ ਜਿਸ ਦਿਨ ਜਿਸ ਦਿਨ ਦੀਆਂ ਵੋਟਾਂ ਪਈਆਂ, ਚਾਰ ਜੂਨ ਤੋਂ ਬਾਅਦ ਜਿਹੜਾ ਰਿਜ਼ਲਟ ਆਇਆ, ਉਸ ਤੋਂ ਬਾਅਦ ਤਾਂ ਗੁੰਮ ਹੀ ਹੋ ਗਿਆ, ਪਤਾ ਨਹੀਂ ਕਿੱਧਰ ਵਗ ਗਿਆ। ਨਾ ਬੀਬਾ ਜੀ ਦਾ ਬਿਆਨ ਆਉਂਦਾ, ਨਾ ਇਹ ਸੁਖਬੀਰ ਬਾਦਲ ਦਾ ਬਿਆਨ ਆਉਂਦਾ ਹੈਗਾ। ਪਤਾ ਨਹੀਂ ਇਹਨਾਂ ਦੀ ਪਾਰਟੀ ਨੂੰ ਕਿਹਨੇ ਨਜ਼ਰ ਲਾਤੀ, ਤਾਂ ਲੱਗਦਾ ਗਾ ਹੁਣ ਇਹਨਾਂ ਦੀ ਪਾਰਟੀ ਨੂੰ ਕੋਈ ਤਵੀਤ ਤਬੂਤ ਕਰਾਉਣਾ ਪਊਗਾ ਲੱਗਦਾ ਹੈਗਾ ਫਿਲਹਾਲ। ਤੇ ਆਪਾਂ ਗੱਲਾਂ ਤੁਹਾਡੀਆਂ ਜਿਹੜੀਆਂ ਹੋਰ ਨੇ, ਜਿਹੜੀਆਂ ਇਹਨਾਂ ਦਾ ਜਿਹੜਾ ਆਪਸੀ ਬੰਟੀ ਰਮਾਣੇ ਤੇ ਚਰਨਜੀਤ ਬਰਾੜ ਦਾ ਰੌਲਾ ਪਿਆ ਹੋਇਆਗਾ, ਹਥੌੜਿਆਂ ਤੱਕ ਗੱਲ ਪਹੁੰਚ ਗਈ। ਤੇ ਹੁਣ ਆਪਾਂ ਦੇਖਦੇ ਹਾਂ ਕਿ ਅਗਲਾ ਕਿਹੜਾ ਗਾ। ਹਰਚਰਨ ਬੈਂਸ ਆ, ਉਹ ਪ੍ਰਕਾਸ਼ ਬਾਦਲ ਨਾਲ ਜੁੜਿਆ ਰਿਹਾ, ਕਹਿੰਦਾ ਪ੍ਰਕਾਸ਼ ਬਾਦਲ ਤਾਂ ਵਧੀਆ ਸੀ, ਪਰ ਕਹਿੰਦਾ ਜਦੋਂ ਆਹ ਦੂਜੇ ਤੀਜੇ ਆ ਗਏ, ਕਹਿੰਦਾ ਬਸ ਖਤਮ, ਖੇਡੇ ਹੀ ਆ। ਉਦੋਂ ਵੀ ਮੈਂ ਕਾਫੀ ਬਿਆਨ ਦਿੱਤੇ ਹੋਏ ਨੇ। ਤੇ ਬਾਕੀ ਤੁਹਾਨੂੰ ਇੱਕ ਨਵੀਂ ਅਪਡੇਟ ਦੇ ਨਾਲ ਮਿਲਦੇ ਆ। ਸੁਖਬੀਰ ਬਾਦਲ ਤੇ ਹਰਚਰਨ ਬੈਂਸ ਦੇ ਵਿੱਚ ਜਿਹੜੀ ਗੱਲਬਾਤ ਹੋਈ ਆ, ਗੁਪਤ ਮੀਟਿੰਗਾਂ ਹੋ ਰਹੀਆਂ ਨੇ ਤੇ ਕਹਿੰਦੇ ਕੁੰਡੀ ਵੀ ਲਾ ਕੇ ਜਿਹੜੀ ਇਹਨੇ ਗੁਪਤ ਮੀਟਿੰਗ ਕੀਤੀ ਆ ਸੁਖਬੀਰ ਬਾਦਲ ਨੇ, ਉਹ ਤੁਹਾਨੂੰ ਆਪਾਂ ਅਗਲੇ ਐਪੀਸੋਡ ਦੇ ਵਿੱਚ ਦੱਸਾਂਗੇ ਸਾਰੀ ਗੱਲਬਾਤ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਕਮੈਂਟ ਕਰਨਾ ਨਾ ਭੁੱਲਿਆ ਕਰੋ। ਚੰਗੇ ਮੰਦੇ ਜਿੰਨੇ ਵੀ ਤੁਹਾਨੂੰ ਲੱਗਦੇ ਆ, ਆਪਣੀ ਸੋਚ ਮੁਤਾਬਕ ਤੁਹਾਡੀ ਸੋਚ ਤੋਂ ਪਤਾ ਲੱਗ ਜਾਂਦਾ, ਇਹ ਕਮੈਂਟ ਜ਼ਰੂਰ ਕਰਨੇ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਲਾਈਕ ਕਰਨਾ ਤੇ ਗਰੁੱਪਾਂ ਦੇ ਵਿੱਚ ਭੇਜਣੀ ਆ, ਤਾਂ ਕਿ ਜਿਹੜੀ ਇਹਨਾਂ ਦਾ ਘਸਮਾਨ ਪਿਆ ਹੋਇਆ ਅਕਾਲੀ ਦਲ ਬਾਦਲ ਦਾ, ਉਹ ਸਾਰਿਆਂ ਨੂੰ ਪਤਾ ਲੱਗ ਸਕੇ। ਅੱਧਿਆਂ ਨੂੰ ਲੋਕਾਂ ਨੂੰ ਤਾਂ, ਕਿਉਂਕਿ ਕਈ ਪੱਤਰਕਾਰ ਹੁੰਦੇ ਆ ਭਲੇਵੇਂ ਜੇ ਪਾ ਕੇ ਗੋਲ-ਮੋਲ ਗੱਲਾਂ ਜਿਹੀਆਂ ਕਰ ਦਿੰਦੇ ਆ। ਸਾਡੇ ਕੋਲ ਤਾਂ ਠੇਠ ਗੱਲਾਂ ਨੇ ਸਿੱਧੀਆਂ ਪੰਜਾਬੀ ਦੇ ਵਿੱਚ, ਜਾਣੀ ਕਿ ਅਸੀਂ ਤਾਂ ਦੱਸ ਦਿੱਤਾ ਭਾਈ, ਇਹਨਾਂ ਦੇ ਹਥੌੜਿਆਂ ਤੱਕ ਗੱਲ ਪਹੁੰਚ ਗਈ। ਇਹ ਤਾਂ ਪਤਾ ਨਹੀਂ ਤੂੜੀਆਂ ਵਾਲੀਆਂ ਤੰਗਲੀਆਂ ਚੱਕ ਲੈਣਾ, ਆਉਣ ਵਾਲੇ ਟਾਈਮ ਦੇ ਵਿੱਚ ਪਤਾ ਨਹੀਂ ਕੀ ਕੁਛ ਕਰਨਗੇ, ਇਹ ਤਾਂ ਰੱਬ ਜਾਣਦਾ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।